ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡਾ ਇੱਕ ਬਿਆਨ ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਲੱਗਾ, ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਰੋਕਣ ਲਈ ਜ਼ਿਲ੍ਹੇ ਦੇ ਡੀਸੀਜ਼, ਐਸਐਸਪੀਜ਼, ਐਸਐਚਓਜ਼ ਤੇ ਹੋਰ ਜਿਹੜੇ ਮਹਿਕਮਿਆਂ ਦੇ ਸੰਬੰਧਿਤ ਅਧਿਕਾਰੀ ਨੇ ਉਹ ਜ਼ਿੰਮੇਵਾਰ ਹੋਇਆ ਕਰਨਗੇ ਤੇ ਉਹਨਾਂ ਦਾ ਜਿਹੜਾ ਫੀਡਬੈਕ ਹੈ ਉਹ ਹਲਕਾ ਵਿਧਾਇਕ ਤੋਂ ਲਿਆ ਜਾਊਗਾ, ਉਹਨਾਂ ਕੋਲੋਂ ਰਿਪੋਰਟ ਇਹਦੀ ਲਈ ਜਾਊਗੀ। ਬਹੁਤ ਵਧੀਆ ਤੇ ਸ਼ਲਾਘਾਯੋਗ ਕਦਮ ਹੈ ਤੁਹਾਡਾ। ਇਹ ਵੀ ਯਾਦ ਕਰਾ ਦਿਆਂ ਕਿ ਇਹ ਹੁਕਮ ਸ਼ਾਇਦ ਤੁਸੀਂ ਤੀਜੀ ਚੌਥੀ ਵਾਰ ਦਿੱਤਾ ਆਪਣੇ ਤਿੰਨ ਸਾਲ ਦੇ ਜਿਹੜੇ ਕਾਰਜਕਾਲ ਦੇ ਵਿੱਚ ਆ, ਪਰ ਪੰਜਾਬ ਦੇ ਹਾਲਾਤ ਉੱਥੇ ਦੇ ਉੱਥੇ ਖੜੇ ਆ, ਸਗੋਂ ਹੋਰ ਬਦਤਰ ਹੁੰਦੇ ਜਾਂਦੇ ਆ। ਬੇਖੌਫ ਜਿਹੜਾ ਰੇਤ ਮਾਫੀਆ ਵਾ, ਅੱਜ ਵੀ ਲੱਗੀ ਅਖਬਾਰ ਦੇ ਵਿੱਚ ਖਬਰ। ਕੀ ਖੌਫ ਤੁਹਾਡਾ ਮਾਨ ਸਾਹਿਬ ਸਿਰਫ ਵਿਰੋਧੀ ਨੇਤਾਵਾਂ ਦੇ ਉੱਤੇ ਤੇ ਜਿਹੜੇ ਤੁਹਾਡੇ ਖਿਲਾਫ ਆਵਾਜ਼ ਚੁੱਕਦੇ ਆ ਉਹਨਾਂ ਲਈ ਆ ਤੁਹਾਡਾ ਖੌਫ? ਰੇਤ ਮਾਫੀਆ ਤੁਹਾਡਾ ਖੌਫ ਖਾਣ ਦੀ ਖਾਣ ਦੀ ਬਜਾਏ ਪੰਜਾਬ ਨੂੰ ਖਾਈ ਜਾ ਰਿਹਾ, ਪੰਜਾਬ ਦੀ ਧਰਤੀ ਨੂੰ ਖਾਈ ਜਾ ਰਿਹਾ, ਪੰਜਾਬ ਦਾ ਰੈਵਨਿਊ ਖਾਈ ਜਾ ਰਿਹਾ। ਉਹਨਾਂ ਦੇ ਉੱਤੇ ਖੌਫ ਤੁਸੀਂ ਕਦੋਂ ਜਮਾਉਣਾ ਵਾ? ਉਹਨਾਂ ਦੇ ਵਿੱਚ ਆਪਣਾ ਡਰ ਜਿਹੜਾ ਉਹ ਕਦੋਂ ਪੈਦਾ ਕਰਨਾ ਵਾ? ਕੀ ਇਹ ਜਿਹੜੀ ਨਜਾਇਜ਼ ਮਾਈਨਿੰਗ ਆ, ਤੁਸੀਂ ਮੰਨ ਸਕਦੇ ਹੋ ਵੀ ਤੁਹਾਡੇ ਐਮਐਲਏ ਤੁਹਾਡੇ ਮੰਤਰੀਆਂ ਦੀ ਮਰਜ਼ੀ ਤੋਂ ਬਿਨਾਂ ਹੋ ਰਹੀ ਆ? ਉਹਨਾਂ ਦੇ ਖਿਲਾਫ ਕਾਰਵਾਈ ਕਦੋਂ ਕਰੋਗੇ? ਉਹਨਾਂ ਐਮਐਲਏ ਤੇ ਮੰਤਰੀਆਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਤੁਸੀਂ ਅਫਸਰਾਂ ਦੀ ਏਸੀਆਰ ਜਿਹਨੂੰ ਕਹਿੰਦੇ ਆ ਐਨੂਅਲ ਕੌਨਫੀਡੈਂਸ਼ੀਅਲ ਜਿਹੜੀ ਰਿਪੋਰਟ ਹੁੰਦੀ ਆ, ਉਹ ਲਿਖਣ ਦੇ ਅਧਿਕਾਰ ਦੇ ਰਹੇ ਹੋ, ਤੇ ਫਿਰ ਉਹ ਉਹਨਾਂ ਨੂੰ ਅੱਗੋਂ ਰੋਕਣਗੇ ਕਿਵੇਂ? ਮੈਂ ਯਾਦ ਕਰਾਉਣਾ ਚਾਹੁੰਦਾ ਤੁਹਾਨੂੰ ਕਿ ਤੁਹਾਨੂੰ ਜਿਹੜਾ ਸ਼ੁਰੂਆਤੀ ਮੁੱਖ ਮੰਤਰੀ ਵਾਲਾ ਰੁੱਖ ਆ ਉਹ ਅਪਣਾਉਣਾ ਪੈਣਾ। ਐਮਐਲਏ ਮੰਤਰੀ ਗਲਤੀ ਕਰਦਾ, ਵਿਰੋਧੀਆਂ ਦੇ ਨਾਲ ਨਾਲ ਚੁੱਕ ਕੇ ਉਹਨੂੰ ਵੀ ਅੰਦਰ ਸੁੱਟੋ, ਜਿਵੇਂ ਤੁਸੀਂ ਪਹਿਲਾਂ ਪਹਿਲ ਕੀਤਾ ਸੀਗਾ, ਆਪਣੇ ਐਮਐਲਏ ਤੇ ਆਪਣੇ ਮੰਤਰੀ ਅੰਦਰ ਦਿੱਤੇ ਸੀਗੇ। ਫੇਰ ਪੰਜਾਬ ਸੁਧਰਨਾ ਵਾ, ਫੇਰ ਪੰਜਾਬ ਦਾ ਰੈਵਨਿਊ ਸੁਧਰਨਾ ਵਾ, ਫੇਰ ਪੰਜਾਬ ਦੇ ਬੱਚੇ ਬਚਣੇ ਆ। ਤੁਸੀਂ ਕਿਹਾ ਸੀਗਾ ਕਿ ਵੀਹ ਹਜ਼ਾਰ ਕਰੋੜ ਰੁਪਈਆ ਰੇਤ ਤੋਂ ਕਮਾਊ ਕਮਾਵਾਂਗੇ ਜਦੋਂ ਸਾਡੀ ਸਰਕਾਰ ਆ ਜਾਊਗੀ। ਮੈਂ ਨਹੀਂ ਕਹਿੰਦਾ ਵੀਹ ਹਜ਼ਾਰ ਕਰੋੜ ਰੁਪਈਆ ਇਕੱਠਾ ਕਰੋ, ਕਿਉਂਕਿ ਪੋਲੀਟੀਸ਼ੀਅਨ ਜਿਹੜੇ ਉਹ ਝੂਠ ਮਾਰਦੇ ਹੁੰਦੇ ਆ, ਉਹ ਲਾਰੇ ਲਾਉਂਦੇ ਹੁੰਦੇ ਆ ਲੋਕਾਂ ਨੂੰ ਆਪਣੇ ਮਗਰ ਲਾਉਣ ਲਈ, ਵੋਟਾਂ ਲੈਣ ਲਈ, ਸੱਤਾ 'ਚ ਆਉਣ ਤੋਂ ਪਹਿਲਾਂ। ਮੈਂ ਨਹੀਂ ਕਹਿੰਦਾ ਵੀਹ ਹਜ਼ਾਰ ਕਰੋੜ ਰੁਪਈਆ ਇਕੱਠਾ ਕਰੋ, ਪਰ ਕੁਝ ਤੇ ਇਕੱਠਾ ਕਰੋ ਯਾਰ। ਇੱਕ ਚਿੱਠੀ ਛੇ ਦੋ ਦੋ ਹਜ਼ਾਰ ਪੱਚੀ ਨੂੰ ਆ ਫਰਵਰੀ ਦੇ ਵਿੱਚ ਪਿਛਲੇ ਹਫਤੇ ਬਿਜਲੀ ਬੋਰਡ ਇੰਜੀਨੀਅਰ ਐਸੋਸੀਏਸ਼ਨ ਨੇ ਮਾਨ ਸਾਹਿਬ ਤੁਹਾਨੂੰ ਵੀ ਲਿਖੀ ਹੈ ਤੇ ਮੇਰਾ ਖਿਆਲ ਵਿਜੀਲੈਂਸ ਨੂੰ ਵੀ ਉਹਦੀ ਚਿੱਠੀ ਲਿਖੀ ਹੈ, ਜਿਹਦੇ ਵਿੱਚ ਉਹ ਲਿਖਦੇ ਨੇ ਕਿ ਵਿਜੀਲੈਂਸ ਵਿਭਾਗ ਉਹਦੀ ਜਾਂਚ ਕਰ ਰਿਹਾ ਵਾ। ਉਹਦੇ ਵਿੱਚ ਤੁਹਾਡੇ ਜਿਹੜੇ ਪੋਲੀਟੀਕਲ ਬੰਦੇ ਆ, ਐਮਐਲਏ ਮੰਤਰੀ ਆ, ਉਹ ਉਹਨਾਂ ਕੋਲੋਂ ਉਹਨਾਂ ਜ਼ਿਲ੍ਹਿਆਂ 'ਚ ਲੱਗਣ ਦੇ ਬਦਲੇ ਪਾਰਟੀ ਫੰਡ ਦੇ ਨਾਂ ਦੇ ਉੱਤੇ ਪੈਸੇ ਮੰਗ ਰਹੇ ਆ। ਇਸ ਤਰ੍ਹਾਂ ਪੰਜਾਬ ਕਿਵੇਂ ਸੁਧਰੂਗਾ? ਨਹੀਂ ਤਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਦੂਰ ਦਰਾਡੇ ਬਦਲ ਦਿੱਤਾ ਜਾਊਗਾ। ਇੱਕ ਵੱਖਰੀ ਤਰ੍ਹਾਂ ਦਾ ਖੌਫ ਜਿਹੜਾ ਪੈਦਾ ਕੀਤਾ ਜਾ ਰਿਹਾ ਬਦਲੀਆਂ ਦੇ ਨਾਂ ਦੇ ਉੱਤੇ, ਡਰਾਉਣ ਦੇ ਨਾਂ ਦੇ ਉੱਤੇ। ਇਹਨਾਂ ਦੇ ਉੱਤੇ ਇਹਨਾਂ ਕੋਲੋਂ ਤੁਸੀਂ ਏਸੀਆਰ ਲਿਖਾਓਗੇ ਅਫਸਰਾਂ ਦੀ, ਜੇ ਅਫਸਰ ਉਹਨਾਂ ਨੂੰ ਪੈਸੇ ਨਹੀਂ ਦੇਣਗੇ, ਉਹਨਾਂ ਨੂੰ ਮਹੀਨਾ ਨਹੀਂ ਦੇਣਗੇ, ਤੇ ਉਹ ਏਸੀਆਰ ਉਹਨਾਂ ਦੀ ਕਿਵੇਂ ਜਿਹੜੀ ਐਨੂਅਲ ਕੌਨਫੀਡੈਂਸ਼ੀਅਲ ਰਿਪੋਰਟ ਹੈ ਉਹ ਕਿਵੇਂ ਠੀਕ ਲਿਖਿਆ ਕਰਨਗੇ? ਇਹਨਾਂ ਦੇ ਉੱਤੇ ਕਾਰਵਾਈ ਕਰਨ ਲਈ ਵੀ, ਇਹਨਾਂ ਦੀ ਏਸੀਆਰ ਜਿਹੜੇ ਤੁਹਾਡੇ ਐਮਐਲਏ ਮੰਤਰੀ ਆ ਇਹਨਾਂ ਦੀ ਏਸੀਆਰ ਰਿਪੋਰਟ ਲਿਖਣ ਲਈ ਵੀ ਤੁਸੀਂ ਆਪਣੀ ਇੱਕ ਟੀਮ ਦਾ ਗਠਨ ਕਰੋ ਜਿਹੜੇ ਤੁਹਾਡੇ ਇਹਦੇ ਬਾਰੇ ਵੀ ਦੱਸਿਆ ਕਰਨ। ਸਾਰੀ ਜਿਹੜੀ ਮਤਲਬ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ। ਇਸ ਤਰੀਕੇ ਪੰਜਾਬ ਨਹੀਂ ਸੁਧਰਨਾ। ਫਿਰ ਅਖੀਰ ਦੇ ਵਿੱਚ ਤੁਹਾਨੂੰ ਕਹਿਣਾ ਵਾਂ ਕਿ ਦੋ ਸਾਲ ਅਜੇ ਵੀ ਤੁਹਾਡੇ ਕੋਲ ਬਚੇ ਆ, ਆਪਣੀ ਚੰਗੀ ਛਾਪ ਛੱਡੋ। ਦੋ ਸਾਲਾਂ ਦੇ ਵਿੱਚ ਸੁਧਾਰਨ ਤੇ ਕੋ ਆਵੇ ਤੇ ਮੇਰਾ ਖਿਆਲ ਆ ਵੀ ਦੋ ਮਹੀਨੇ ਹੀ ਬੜੇ ਹੁੰਦੇ ਆ। ਇਹਦੇ ਨਾਲ ਵਪਾਰ ਖੁੱਲਣ ਨਾਲ ਸਾਡਾ ਸਾਰਾ ਪੰਜਾਬ ਖੁਸ਼ਹਾਲ ਹੋ ਸਕਦਾ ਵਾ। ਇਹਨਾਂ ਚੀਜ਼ਾਂ ਦੇ ਉੱਤੇ ਫੋਕਸ ਕਰੋ, ਨਾ ਕਿ ਇੱਕ ਦੂਜੇ ਨੂੰ ਸਿਰਫ ਭੰਡੀ ਪ੍ਰਚਾਰ ਤੋਂ, ਗਾਲਾਂ ਕੱਢਣ ਤੋਂ, ਵਿਰੋਧੀਆਂ ਨੂੰ ਗਾਲਾਂ ਕੱਢ ਲਈਆਂ, ਵਿਰੋਧੀ ਵਿਰੋਧੀਆਂ ਨੇ ਤੁਹਾਨੂੰ ਭੰਡ ਦਿੱਤਾ, ਇਹਦੇ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋ ਰਿਹਾ। ਪੰਦਰਾਂ ਵੀਹ ਸਾਲ ਤੋਂ ਪੰਜਾਬ ਉੱਜੜ ਗਿਆ ਵਾ। ਮੁੱਖ ਮੰਤਰੀ ਪੰਜਾਬ ਸਾਰ ਭਗਵੰਤ ਸਿੰਘ ਮਾਨ ਜੀ, ਤੁਹਾਡਾ ਇੱਕ ਬਿਆਨ ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਲੱਗਾ, ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਰੋਕਣ ਲਈ ਜ਼ਿਲ੍ਹੇ ਦੇ ਡੀਸੀਜ਼, ਐਸਐਸਪੀਜ਼, ਐਸਐਚਓਜ਼ ਤੇ ਹੋਰ ਜਿਹੜੇ ਮਹਿਕਮਿਆਂ ਦੇ ਸੰਬੰਧਿਤ ਅਧਿਕਾਰੀ ਨੇ ਉਹ ਜ਼ਿੰਮੇਵਾਰ ਹੋਇਆ ਕਰਨਗੇ ਤੇ ਉਹਨਾਂ ਦਾ ਜਿਹੜਾ ਫੀਡਬੈਕ ਹੈ ਉਹ ਹਲਕਾ ਵਿਧਾਇਕ ਤੋਂ ਲਿਆ ਜਾਊਗਾ, ਉਹਨਾਂ ਕੋਲੋਂ ਰਿਪੋਰਟ ਇਹਦੀ ਲਈ ਜਾਊਗੀ। ਬਹੁਤ ਵਧੀਆ ਤੇ ਸ਼ਲਾਘਾਯੋਗ ਕਦਮ ਹੈ ਤੁਹਾਡਾ। ਇਹ ਵੀ ਯਾਦ ਕਰਾ ਦਿਆਂ ਕਿ ਇਹ ਹੁਕਮ ਸ਼ਾਇਦ ਤੁਸੀਂ ਤੀਜੀ ਚੌਥੀ ਵਾਰ ਦਿੱਤਾ ਆਪਣੇ ਤਿੰਨ ਸਾਲ ਦੇ ਜਿਹੜੇ ਕਾਰਜਕਾਲ ਦੇ ਵਿੱਚ ਆ, ਪਰ ਪੰਜਾਬ ਦੇ ਹਾਲਾਤ ਉੱਥੇ ਦੇ ਉੱਥੇ ਖੜੇ ਆ, ਸਗੋਂ ਹੋਰ ਬਦਤਰ ਹੁੰਦੇ ਜਾਂਦੇ ਆ। ਵੋਟਾਂ ਦੇ ਲਾਲਚ 'ਚ ਹਰ ਪਾਰਟੀ ਮੁਫਤਖੋਰੀ ਦੀ ਆਦਤ ਪਾ ਰਹੀ ਹੈ, ਪੰਜਾਬ ਨੂੰ ਤਬਾਹ ਕਰ ਰਹੀ ਹੈ, ਪਰ ਇਹ ਕੋਈ ਵੀ ਨਹੀਂ ਸੋਚਦਾ, ਕਿਸੇ ਪਾਰਟੀ ਦਾ ਵੀ ਹੋਵੇ, ਕਿ ਪੰਜਾਬ ਦਾ ਰੈਵਨਿਊ ਆਉਣਾ ਕਿੱਥੋਂ ਹੈ, ਪੰਜਾਬ ਨੂੰ ਖੁਸ਼ਹਾਲ ਕਿਸ ਤਰ੍ਹਾਂ ਬਣਾਉਣਾ ਵਾ। ਆ ਇੱਕ ਬਿਜਲੀ ਬੋਰਡ ਦੇ ਇੰਜੀਨੀਅਰ ਐਸੋਸੀਏਸ਼ਨ ਨੇ ਤੁਹਾਨੂੰ ਚਿੱਠੀ ਲਿਖੀ ਹੈ ਮਾਨ ਸਾਹਿਬ ਛੇ ਬਾਰਾਂ ਦੋ ਹਜ਼ਾਰ ਚੌਵੀ ਨੂੰ, ਜਿਹਦੇ ਵਿੱਚ ਉਹ ਡਿਟੇਲ ਦਿੰਦੇ ਨੇ। ਆ ਡਿਟੇਲ ਹੈ ਮੇਰੇ ਕੋਲ, ਸਾਰੀ ਡਾਟਾ ਇਹਦਾ, ਕਿ ਸਾਡਾ ਜਿਹੜਾ ਸਬਸਿਡੀ ਹੈ ਬਿੱਲ ਦਾ ਬਕਾਇਆ ਉਹ ਪੰਤਾਲੀ ਸੌ ਕਰੋੜ ਰੁਪਈਆ ਤੁਹਾਡੀ ਸਰਕਾਰ ਵੱਲ ਪੈਂਡਿੰਗ ਹੈ। ਪਿਛਲੇ ਸਾਲ ਦਾ ਬਕਾਇਆ ਪਚਵੰਜਾ ਸੌ ਕਰੋੜ ਰੁਪਈਆ ਪੈਂਡਿੰਗ ਹੈ ਤੇ ਵੱਖ-ਵੱਖ ਸਰਕਾਰੀ ਜਿਹੜੇ ਵਿਭਾਗ ਨੇ ਤੁਹਾਡੇ, ਉਹਨਾਂ ਦੇ ਵਿੱਚੋਂ ਬਿਜਲੀ ਦਾ ਬਿੱਲ ਨਾ ਆਉਣ ਕਰਕੇ ਛੱਤੀ ਸੌ ਕਰੋੜ ਰੁਪਈਆ ਉਹ ਸਾਡਾ ਬਕਾਇਆ, ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਈਆ ਸਰਕਾਰ ਕੋਲੋਂ ਬਿਜਲੀ ਬੋਰਡ ਨੇ ਲੈਣਾ ਔਰ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਸਪਲਾਈ ਦੇ ਵਿੱਚ ਵਿਘਨ ਪੈ ਸਕਦਾ ਵਾ। ਸਾਡੇ ਵਾਸਤੇ ਨਿਰੰਤਰ ਜਿਹੜੀ ਸਪਲਾਈ ਕਰਨੀ ਉਹ ਬਹੁਤ ਜ਼ਿਆਦਾ ਔਖੀ ਹੋ ਗਈ ਆ। ਔਰ ਅੱਗੇ ਆਓ, ਇਕੱਲਾ ਇੱਕ ਡਾਟਾ ਨਹੀਂ ਹੈ, ਦੂਜੀ ਜਿਹੜੀ ਰਿਪੋਰਟ ਹੈ ਉਹ ਚਾਰ ਫਰਵਰੀ ਨੂੰ ਅਖਬਾਰਾਂ ਦੇ ਵਿੱਚ ਲੱਗੀ ਹੈ ਕਿ ਪੀਆਰਟੀਐਸ, ਪਨਬੱਸ ਤੇ ਰੋਡਵੇਜ਼ ਇਹਨਾਂ ਵੱਲੋਂ ਤੁਹਾਡੇ ਵੱਲ ਸੱਤ ਸੌ ਦੋ ਕਰੋੜ ਰੁਪਈਆ ਜਿਹੜਾ ਬਕਾਇਆ ਕੱਢਿਆ ਗਿਆ ਕੱਢਿਆ ਗਿਆ, ਜਿਹਦੇ ਵਿੱਚ ਹਰ ਮਹੀਨਾ ਜਿਹੜਾ ਬੱਸਾਂ ਦੇ ਵਿੱਚ ਸਫ਼ਰ ਜਿਹੜਾ ਫ੍ਰੀ ਹੁੰਦਾ ਵਾ, ਅਠਵੰਜਾ ਕਰੋੜ ਰੁਪਈਏ ਦਾ ਮਹੀਨੇ ਦਾ ਜਿਹੜਾ ਸਫ਼ਰ ਫ੍ਰੀ ਹੁੰਦਾ ਵਾ, ਉਹ ਬਕਾਇਆ ਨਾ ਦੇਣ ਕਰਕੇ ਦਸ ਪਰਸੈਂਟ ਬੱਸਾਂ ਜਿਹੜੀਆਂ ਵਾ ਉਹਨਾਂ ਦੇ ਟਾਇਰ ਪੈਣ ਵਾਲੇ ਆ, ਉਹ ਖਲੋ ਗਈਆਂ ਨੇ। ਅੱਗੋਂ ਨਵੀਆਂ ਜਿਹੜੀਆਂ ਬੱਸਾਂ ਖਰੀਦਣੀਆਂ ਹੀ ਮੁਸ਼ਕਲ ਹੋ ਚੁੱਕੀਆਂ ਨੇ। ਆਹ ਜਿਹੜੀ ਟਰਾਂਸਪੋਰਟ ਸਿਸਟਮ ਦਾ ਸਾਡਾ ਹਾਲ ਹੁੰਦਾ ਜਾਂਦਾ ਵਾ। ਤੀਜੀ ਜਿਹੜੀ ਆ ਬਾਰਾਂ ਦੋ ਪੱਚੀ ਨੂੰ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ ਕਿ ਪੰਜਾਬ ਦੇ ਉਨਾਨਵੇਂ ਸਕੂਲ, ਉਨਾਨਵੇਂ ਜਿਹੜੇ ਗਰਲ ਸਕੂਲ ਨੇ ਜਿਨ੍ਹਾਂ ਦੇ ਵਿੱਚ ਕੁੜੀਆਂ ਪੜ੍ਹਦੀਆਂ ਨੇ, ਉਹ ਟਾਇਲਟ ਨਾ ਹੋਣ ਕਰਕੇ ਬੱਚੀਆਂ ਜਿਹੜੀਆਂ ਉੱਥੋਂ ਪੜ੍ਹਾਈ ਛੱਡ ਰਹੀਆਂ ਨੇ, ਜਿਹਦੇ ਵਿੱਚ ਅਠਾਰਾਂ ਸਕੂਲ ਜਿਹੜੇ ਗੁਰਦਾਸਪੁਰ ਦੇ ਆ, ਅੱਠ ਸਕੂਲ ਜਿਹੜੇ ਅੰਮ੍ਰਿਤਸਰ ਦੇ ਵਿੱਚ ਪੈਂਦੇ ਆ। ਆਹ ਹਾਲਾਤ ਨੇ ਪੰਜਾਬ ਦੇ ਵੀ ਟਾਇਲਟ ਨਾ ਹੋਣ ਕਰਕੇ ਸੂਬੇ ਦੀਆਂ ਬੱਚੀਆਂ ਜਿਹੜੀਆਂ ਪੜ੍ਹਾਈ ਛੱਡਣ ਲਈ ਮਜਬੂਰ ਹੋ ਰਹੀਆਂ ਨੇ, ਤੇ ਫਿਰ ਇਹ ਇਹ ਸੂਬਾ ਸੁਧਰਨਾ ਕਿੱਥੋਂ ਆ, ਇਹਦੇ ਹਾਲਾਤ ਕਿੱਥੋਂ ਸੁਧਰਨੇ ਆ? ਇੱਕ ਸੋਧ ਇਸ ਸਟੇਟਮੈਂਟ ਦੇ ਨਾਲ ਤੁਹਾਨੂੰ ਇਹ ਵੀ ਕਰਨੀ ਚਾਹੀਦੀ ਸੀ ਕਿ ਜਿਹੜੇ ਐਮਐਲਏ ਅਫਸਰਾਂ ਤੋਂ ਗਲਤ ਕੰਮ ਕਰਾਉਂਦੇ ਆ ਉਹਨਾਂ ਦਾ ਫੀਡਬੈਕ ਕਿਸ ਤੋਂ ਲੈਣਾ ਵਾ, ਉਹਨਾਂ ਦਾ ਫੀਡਬੈਕ ਵੀ ਅਫਸਰ ਦਿਆ ਕਰਨਗੇ। ਇਹ ਵੀ ਇਹਦੇ ਵਿੱਚ ਸੁਧਾਰ ਕਰਨਾ ਜ਼ਰੂਰੀ ਸੀਗਾ। ਪੰਜਾਬ ਨੂੰ ਸੁਧਾਰਨਾ ਰੈਵਨਿਊ ਕਿੱਥੋਂ ਇਕੱਠਾ ਕਰਨਾ ਵਾ, ਇਹਦੀ ਸ਼ੁਰੂਆਤ ਤੇ ਕਰੋ। ਜੋ ਜੋ ਕੰਮ ਤੁਸੀਂ ਕਹੇ ਸੀ, ਸਭ ਤੋਂ ਪਹਿਲਾ ਕੰਮ ਹੈ ਜਿਹੜਾ ਉਹ ਰੇਤਾ ਤੋਂ ਹੀ ਕਰ ਲਓ, ਜਿਹੜਾ ਮੈਂ ਅੱਜ ਤੁਹਾਨੂੰ ਕਹਿਣ ਲੱਗਾ ਵਾਂ। ਤੁਸੀਂ ਕਿਹਾ ਸੀਗਾ ਕਿ ਵੀਹ ਹਜ਼ਾਰ ਕਰੋੜ ਰੁਪਈਆ ਰੇਤ ਤੋਂ ਕਮਾਊ ਕਮਾਵਾਂਗੇ ਜਦੋਂ ਸਾਡੀ ਸਰਕਾਰ ਆ ਜਾਊਗੀ। ਪਰ ਈਅਰ ਇੱਕ ਸਾਲ ਦਾ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਰੇਤਾ ਤੋਂ ਇਕੱਠਾ ਕਰਿਆ ਕਰਾਂਗੇ। ਮੈਂ ਨਹੀਂ ਕਹਿੰਦਾ ਵੀਹ ਹਜ਼ਾਰ ਕਰੋੜ ਰੁਪਈਆ ਇਕੱਠਾ ਕਰੋ, ਕਿਉਂਕਿ ਪੋਲੀਟੀਸ਼ੀਅਨ ਜਿਹੜੇ ਉਹ ਝੂਠ ਮਾਰਦੇ ਹੁੰਦੇ ਆ, ਉਹ ਲਾਰੇ ਲਾਉਂਦੇ ਹੁੰਦੇ ਆ ਲੋਕਾਂ ਨੂੰ ਆਪਣੇ ਮਗਰ ਲਾਉਣ ਲਈ, ਵੋਟਾਂ ਲੈਣ ਲਈ, ਸੱਤਾ 'ਚ ਆਉਣ ਤੋਂ ਪਹਿਲਾਂ। ਮੈਂ ਨਹੀਂ ਕਹਿੰਦਾ ਵੀਹ ਹਜ਼ਾਰ ਕਰੋੜ ਰੁਪਈਆ ਇਕੱਠਾ ਕਰੋ, ਪਰ ਕੁਝ ਤੇ ਇਕੱਠਾ ਕਰੋ ਯਾਰ। ਰੇਤਾ ਅੱਜ ਵੀ ਓਨੀ ਨਿਕਲ ਰਹੀ ਆ, ਕੰਸਟਰਕਸ਼ਨ ਦੇ ਕੰਮ ਪੂਰੇ ਪੰਜਾਬ 'ਚ ਉਸੇ ਤਰੀਕੇ ਚੱਲ ਰਹੇ ਆ ਜਿਵੇਂ ਪਹਿਲਾਂ ਚੱਲਦੇ ਸੀਗੇ, ਕੰਮ ਉਸੇ ਤਰੀਕੇ ਚੱਲ ਰਹੇ ਆ, ਪਰ ਪੰਜਾਬ ਦੀ ਰੇਤਾ ਦਾ ਪੈਸਾ ਜਾ ਕਿੱਥੇ ਰਿਹਾ ਵਾ, ਇਹਦਾ ਰੈਵਨਿਊ ਕੌਣ ਲੈ ਕੇ ਜਾ ਰਿਹਾ ਵਾ? ਰੋਜ਼ ਅਖਬਾਰਾਂ ਦੇ ਵਿੱਚ ਖਬਰਾਂ ਲੱਗ ਰਹੀਆਂ ਕਿ ਬੇਖੌਫ ਜਿਹੜਾ ਰੇਤ ਮਾਫੀਆ ਵਾ। ਅੱਜ ਵੀ ਲੱਗੀ ਅਖਬਾਰ ਦੇ ਵਿੱਚ ਖਬਰ। ਕੀ ਖੌਫ ਤੁਹਾਡਾ ਮਾਨ ਸਾਹਿਬ ਸਿਰਫ ਵਿਰੋਧੀ ਨੇਤਾਵਾਂ ਦੇ ਉੱਤੇ ਤੇ ਜਿਹੜੇ ਤੁਹਾਡੇ ਖਿਲਾਫ ਆਵਾਜ਼ ਚੁੱਕਦੇ ਆ ਉਹਨਾਂ ਲਈ ਆ ਤੁਹਾਡਾ ਖੌਫ? ਰੇਤ ਮਾਫੀਆ ਤੁਹਾਡਾ ਖੌਫ ਖਾਣ ਦੀ ਖਾਣ ਦੀ ਬਜਾਏ ਪੰਜਾਬ ਨੂੰ ਖਾਈ ਜਾ ਰਿਹਾ, ਪੰਜਾਬ ਦੀ ਧਰਤੀ ਨੂੰ ਖਾਈ ਜਾ ਰਿਹਾ, ਪੰਜਾਬ ਦਾ ਰੈਵਨਿਊ ਖਾਈ ਜਾ ਰਿਹਾ। ਉਹਨਾਂ ਦੇ ਉੱਤੇ ਖੌਫ ਤੁਸੀਂ ਕਦੋਂ ਜਮਾਉਣਾ ਵਾ? ਉਹਨਾਂ ਦੇ ਵਿੱਚ ਆਪਣਾ ਡਰ ਜਿਹੜਾ ਉਹ ਕਦੋਂ ਪੈਦਾ ਕਰਨਾ ਵਾ? ਸੋਸ਼ਲ ਮੀਡੀਆ, ਅਖਬਾਰਾਂ ਦੇ ਵਿੱਚ ਰੋਜ਼ ਦੁਹਾਈ ਦਿੱਤੀ ਜਾ ਰਹੀ ਆ, ਰੋਜ਼ ਦੀਆਂ ਖਬਰਾਂ ਇਹਦੇ ਉੱਤੇ ਬਣ ਰਹੀਆਂ ਕਿ ਅੰਮ੍ਰਿਤਸਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ, ਰੋਪੜ 'ਚ, ਜੀਰਕਪੁਰ ਦੇ ਵਿੱਚ ਨਜਾਇਜ਼ ਮਾਈਨਿੰਗ ਜਿਹੜੀ ਉਹ ਜ਼ੋਰਾਂ ਦੇ ਉੱਤੇ ਆ। ਮਤਲਬ ਇਹਦੇ ਨਾਲ ਜਿਹੜਾ ਲਾਸ ਹੋ ਰਿਹਾ ਪੰਜਾਬ ਦੀ ਜਨਤਾ ਦਾ, ਪੰਜਾਬ ਦੇ ਰੈਵਨਿਊ ਦਾ, ਇਹਦੀ ਭਰਪਾਈ ਕਿਹਨੇ ਕਰਨੀ ਆ? ਕੀ ਇਹ ਜਿਹੜੀ ਨਜਾਇਜ਼ ਮਾਈਨਿੰਗ ਆ, ਤੁਸੀਂ ਮੰਨ ਸਕਦੇ ਹੋ ਵੀ ਤੁਹਾਡੇ ਐਮਐਲਏ, ਤੁਹਾਡੇ ਮੰਤਰੀਆਂ ਦੀ ਮਰਜ਼ੀ ਤੋਂ ਬਿਨਾਂ ਹੋ ਰਹੀ ਆ? ਉਹਨਾਂ ਦੇ ਖਿਲਾਫ ਕਾਰਵਾਈ ਕਦੋਂ ਕਰੋਗੇ? ਉਹਨਾਂ ਐਮਐਲਏ ਤੇ ਮੰਤਰੀਆਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਤੁਸੀਂ ਅਫਸਰਾਂ ਦੀ ਏਸੀਆਰ, ਜਿਹਨੂੰ ਕਹਿੰਦੇ ਆ ਐਨੂਅਲ ਕੌਨਫੀਡੈਂਸ਼ੀਅਲ ਜਿਹੜੀ ਰਿਪੋਰਟ ਹੁੰਦੀ ਆ, ਉਹ ਲਿਖਣ ਦੇ ਅਧਿਕਾਰ ਦੇ ਰਹੇ ਹੋ, ਤੇ ਫਿਰ ਉਹ ਉਹਨਾਂ ਨੂੰ ਅੱਗੋਂ ਰੋਕਣਗੇ ਕਿਵੇਂ? ਉਹ ਅਫਸਰ ਤੇ ਹੋਰ ਤੁਹਾਡੇ ਐਮਐਲਏ ਮੰਤਰੀਆਂ ਤੋਂ ਡਰਨਗੇ ਔਰ ਉਹਨਾਂ ਦੇ ਗੈਰ ਕਾਨੂੰਨੀ ਜਿਹੜੇ ਕੰਮ ਚੱਲਦੇ ਆ, ਜਿੱਥੋਂ ਉਹਨਾਂ ਦਾ ਮਾਫੀਆ ਦੇ ਨਾਲ ਹਿੱਸੇਦਾਰੀਆਂ ਪਾਈਆਂ ਵਾ, ਉਹਨਾਂ ਦੇ ਵਿੱਚ ਵਿਘਨ ਨਹੀਂ ਪਊਗਾ। ਅਫਸਰ ਉਹਨਾਂ ਨੂੰ ਰੋਕਣੋਂ ਡਰਨਗੇ, ਉਹ ਤੇ ਦੱਸਣਗੇ ਹੀ ਨਹੀਂ ਵੀ ਮਤਲਬ ਜਦੋਂ ਐਮਐਲਏ ਨੇ ਸਾਡੀ ਰਿਪੋਰਟ ਜਾਰੀ ਕਰਨੀ, ਏਸੀਆਰ ਉਹਨੇ ਲਿਖਣੀ ਆ, ਫਿਰ ਉਹਨਾਂ ਨੂੰ ਰੋਕਣ ਦੀ ਹਿੰਮਤ ਕਿਵੇਂ ਕੋਈ ਅਫਸਰ ਕਰੂਗਾ? ਇਸ ਤਰ੍ਹਾਂ ਪੰਜਾਬ ਨਹੀਂ ਸੁਧਰਨਾ ਮਾਨ ਸਾਹਿਬ। ਇੱਕ ਚਿੱਠੀ ਛੇ ਦੋ ਦੋ ਹਜ਼ਾਰ ਪੱਚੀ ਨੂੰ ਆ ਫਰਵਰੀ ਦੇ ਵਿੱਚ ਪਿਛਲੇ ਹਫਤੇ ਬਿਜਲੀ ਬੋਰਡ ਇੰਜੀਨੀਅਰ ਐਸੋਸੀਏਸ਼ਨ ਨੇ ਮਾਨ ਸਾਹਿਬ ਤੁਹਾਨੂੰ ਵੀ ਲਿਖੀ ਹੈ ਤੇ ਮੇਰਾ ਖਿਆਲ ਵਿਜੀਲੈਂਸ ਨੂੰ ਵੀ ਉਹਦੀ ਚਿੱਠੀ ਲਿਖੀ ਹੈ, ਜਿਹਦੇ ਵਿੱਚ ਉਹ ਲਿਖਦੇ ਨੇ ਕਿ ਵਿਜੀਲੈਂਸ ਵਿਭਾਗ ਉਹਦੀ ਜਾਂਚ ਕਰ ਰਿਹਾ ਵਾ। ਉਹਦੇ ਵਿੱਚ ਤੁਹਾਡੇ ਜਿਹੜੇ ਪੋਲੀਟੀਕਲ ਬੰਦੇ ਆ, ਐਮਐਲਏ ਮੰਤਰੀ ਆ, ਉਹ ਉਹਨਾਂ ਕੋਲੋਂ ਉਹਨਾਂ ਜ਼ਿਲ੍ਹਿਆਂ 'ਚ ਲੱਗਣ ਦੇ ਬਦਲੇ ਪਾਰਟੀ ਫੰਡ ਦੇ ਨਾਂ ਦੇ ਉੱਤੇ ਪੈਸੇ ਮੰਗ ਰਹੇ ਆ। ਇਸ ਤਰ੍ਹਾਂ ਪੰਜਾਬ ਕਿਵੇਂ ਸੁਧਰੂਗਾ? ਨਹੀਂ ਤਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਦੂਰ ਦੁਰਾਡੇ ਬਦਲ ਦਿੱਤਾ ਜਾਊਗਾ। ਇੱਕ ਵੱਖਰੀ ਤਰ੍ਹਾਂ ਦਾ ਖੌਫ ਜਿਹੜਾ ਪੈਦਾ ਕੀਤਾ ਜਾ ਰਿਹਾ ਬਦਲੀਆਂ ਦੇ ਨਾਂ ਦੇ ਉੱਤੇ, ਡਰਾਉਣ ਦੇ ਨਾਂ ਦੇ ਉੱਤੇ, ਇਹਨਾਂ ਦੇ ਉੱਤੇ। ਇਹਨਾਂ ਕੋਲੋਂ ਤੁਸੀਂ ਏਸੀਆਰ ਲਿਖਾਓਗੇ ਅਫਸਰਾਂ ਦੀ, ਜੇ ਅਫਸਰ ਉਹਨਾਂ ਨੂੰ ਪੈਸੇ ਨਹੀਂ ਦੇਣਗੇ, ਉਹਨਾਂ ਨੂੰ ਮਹੀਨਾ ਨਹੀਂ ਦੇਣਗੇ, ਤੇ ਉਹ ਏਸੀਆਰ ਉਹਨਾਂ ਦੀ ਕਿਵੇਂ ਜਿਹੜੀ ਐਨੂਅਲ ਕੌਨਫੀਡੈਂਸ਼ੀਅਲ ਰਿਪੋਰਟ ਹੈ ਉਹ ਕਿਵੇਂ ਠੀਕ ਲਿਖਿਆ ਕਰਨਗੇ?
ਇਹਨਾਂ ਦੇ ਉੱਤੇ ਕਾਰਵਾਈ ਕਰਨ ਲਈ ਵੀ, ਇਹਨਾਂ ਦੀ ਏਸੀਆਰ, ਜਿਹੜੇ ਤੁਹਾਡੇ ਐਮਐਲਏ ਮੰਤਰੀ ਆ, ਇਹਨਾਂ ਦੀ ਏਸੀਆਰ ਰਿਪੋਰਟ ਲਿਖਣ ਲਈ ਵੀ ਤੁਸੀਂ ਆਪਣੀ ਇੱਕ ਟੀਮ ਦਾ ਗਠਨ ਕਰੋ, ਜਿਹੜੇ ਤੁਹਾਡੇ ਇਹਦੇ ਬਾਰੇ ਵੀ ਦੱਸਿਆ ਕਰਨ। ਸਾਰੀ ਜਿਹੜੀ ਮਤਲਬ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ। ਇਸ ਤਰੀਕੇ ਪੰਜਾਬ ਨਹੀਂ ਸੁਧਰਨਾ। ਪੰਜਾਬ ਨੂੰ ਸੁਧਾਰਨ ਲਈ ਤੁਹਾਨੂੰ ਆਪਣਾ ਸ਼ੁਰੂਆਤੀ ਜਿਹੜਾ ਮੈਂ ਯਾਦ ਕਰਾਉਣਾ ਚਾਹੁੰਦਾ ਤੁਹਾਨੂੰ ਕਿ ਤੁਹਾਨੂੰ ਜਿਹੜਾ ਸ਼ੁਰੂਆਤੀ ਮੁੱਖ ਮੰਤਰੀ ਵਾਲਾ ਰੁੱਖ ਆ ਉਹ ਅਪਣਾਉਣਾ ਪੈਣਾ। ਐਮਐਲਏ ਮੰਤਰੀ ਗਲਤੀ ਕਰਦਾ, ਵਿਰੋਧੀਆਂ ਦੇ ਨਾਲ ਨਾਲ ਚੁੱਕ ਕੇ ਉਹਨੂੰ ਵੀ ਅੰਦਰ ਸੁੱਟੋ, ਜਿਵੇਂ ਤੁਸੀਂ ਪਹਿਲਾਂ ਪਹਿਲ ਕੀਤਾ ਸੀਗਾ, ਆਪਣੇ ਐਮਐਲਏ ਤੇ ਆਪਣੇ ਮੰਤਰੀ ਅੰਦਰ ਦਿੱਤੇ ਸੀਗੇ। ਫੇਰ ਪੰਜਾਬ ਸੁਧਰਨਾ ਵਾ, ਫੇਰ ਪੰਜਾਬ ਦਾ ਰੈਵਨਿਊ ਸੁਧਰਨਾ ਵਾ, ਫੇਰ ਪੰਜਾਬ ਦੇ ਬੱਚੇ ਬਚਣੇ ਆ। ਪੰਜਾਬ ਦਾ ਵਪਾਰੀ, ਅੱਗੇ ਮੈਂ ਹੋਰ ਤੁਹਾਨੂੰ ਇੱਕ ਮਿਸਾਲ ਦੇਣ ਲੱਗਾ, ਪੰਜਾਬ ਦਾ ਵਪਾਰੀ ਪਹਿਲਾਂ ਹੀ ਡਰਿਆ ਆ, ਕੋਈ ਇੱਥੇ ਇੰਡਸਟਰੀ ਨਹੀਂ ਆ ਰਹੀ, ਲਾ ਐਂਡ ਆਰਡਰ ਜਿਹੜਾ ਉਹ ਬੁਰੀ ਤਰ੍ਹਾਂ ਮਤਲਬ ਨਕਾਰਿਆ ਵਾ, ਮਤਲਬ ਲਾ ਐਂਡ ਆਰਡਰ ਹੈ ਹੀ ਨਹੀਂ, ਕਿਤੇ ਵੀ ਕੋਈ ਲਾ ਐਂਡ ਆਰਡਰ ਨਜ਼ਰ ਨਹੀਂ ਆਉਂਦਾ। ਵਪਾਰੀ ਇੱਥੇ ਕੰਮ ਕਰਨ ਤੋਂ ਡਰ ਰਿਹਾ ਵਾ। ਇੱਕ ਪਾਸੇ ਤੇ ਕ੍ਰਿਮੀਨਲ ਗੈਂਗਸਟਰ ਆ ਜਿਹੜੇ ਵਪਾਰੀਆਂ ਨੂੰ ਲੁੱਟਦੇ ਆ, ਉਹਨਾਂ ਨੂੰ ਫੋਨ ਕਰਕੇ ਫਿਰੌਤੀਆਂ ਮੰਗਦੇ ਆ, ਤੇ ਦੂਜੇ ਪਾਸੇ ਤੁਹਾਡੇ ਪੋਲੀਟੀਕਲ ਗੈਂਗਸਟਰ ਆ। ਤਾਜ਼ੀ ਉਦਾਹਰਨ ਉਹਦੀ ਆ ਜਿਹੜੀ ਮੈਂ ਤੁਹਾਨੂੰ ਦੇਣ ਲੱਗਾ ਵੀ ਉਹ ਨਹੀਂ ਛੱਡਦੇ। ਕ੍ਰਿਮੀਨਲ ਗੈਂਗਸਟਰ ਦੇ ਨਾਲੋਂ ਪੋਲੀਟੀਕਲ ਗੈਂਗਸਟਰ ਜਿਹੜੇ ਉਹ ਜ਼ਿਆਦਾ ਤਾਕਤਵਰ ਆ, ਉਹ ਜ਼ਿਆਦਾ ਲੁੱਟਦੇ ਆ ਲੋਕਾਂ ਨੂੰ। ਇਹਦੀ ਤਾਜ਼ੀ ਉਦਾਹਰਨ ਜਿਹੜੀ ਤੁਹਾਨੂੰ ਮੈਂ ਦੇ ਰਿਹਾ, ਦੁਆਬੇ ਦੀ ਇੱਕ ਐਮਐਲਏ ਆ ਤੁਹਾਡੀ, ਉਹਦੇ ਹਲਕੇ ਦੇ ਵਿੱਚੋਂ ਸਾਡੇ ਇੱਕ ਸ਼ਹਿਰ ਦਾ ਟਰਾਂਸਪੋਰਟਰ ਆ, ਉਹਦੇ ਤੀਹ ਤੋਂ ਪੈਂਤੀ ਟਰੱਕ ਜਿਹੜੇ ਉਹ ਰੋਜ਼ ਨਿਕਲਦੇ ਆ, ਔਰ ਉਹ ਐਮਐਲਏ ਆਪਣੇ ਐਸਡੀਐਮ ਤੇ ਡੀਐਸਪੀ ਨੂੰ ਇਹ ਕਹਿ ਕੇ ਉਹਦੀਆਂ ਗੱਡੀਆਂ ਬੰਦ ਕਰਾ ਰਹੀ ਹੈ ਵੀ ਇਹਦੇ ਕੋਲੋਂ ਜਾਂ ਤੇ ਮੇਰੇ ਬੇਟੇ ਦੇ ਵਿਆਹ ਦੇ ਉੱਤੇ ਸਾਢੇ ਪੰਜ ਲੱਖ ਰੁਪਈਏ ਦਾ ਟੈਂਟ ਲਵਾ ਦਿਓ, ਤੇ ਜੇ ਇਹਦੇ ਨਾਲ ਨਾਲ ਇਹਨੇ ਅੱਗੋਂ ਕੰਮ ਕਰਨਾ ਤੇ ਦੋ ਲੱਖ ਰੁਪਈਆ ਮੈਨੂੰ ਮਹੀਨਾ ਦਿੱਤਾ ਜਾਵੇ। ਉਹ ਅਫਸਰ ਆਪ ਉਸ ਬੰਦੇ ਨੂੰ ਕਹਿ ਰਹੇ ਆ ਕਿ ਸਾਡੇ ਉੱਤੇ ਐਮਐਲਏ ਦਾ ਦਬਾਅ ਆ, ਕਿਸੇ ਤਰੀਕੇ ਤੁਸੀਂ ਮੈਨੇਜ ਕਰੋ। ਫਿਰ ਮੈਨੂੰ ਦੱਸੋ ਇਹਨਾਂ ਤਰੀਕਿਆਂ ਦੇ ਨਾਲ ਪੰਜਾਬ ਸੁਧਰਨਾ ਕਿਵੇਂ ਆ, ਇਹਦੇ ਵਿੱਚ ਵਪਾਰ ਆਉਣਾ ਕਿਵੇਂ ਆ? ਇਹ ਮੇਰੀ ਸਮਝ ਤੋਂ ਤੇ ਪਰੇ ਆ। ਇਹ ਕੰਮ ਤੇ ਕਦੀ ਅਕਾਲੀ ਕਾਂਗਰਸੀਆਂ ਨਹੀਂ ਸੀ ਕੀਤੇ ਜਿਹੜੇ ਬੰਦੇ ਜਿਹੜੇ ਤੁਹਾਡੇ ਬੰਦੇ ਪੰਜਾਬ ਦੇ ਵਿੱਚ ਇਹ ਕੰਮ ਕਰ ਰਹੇ ਆ। ਮੇਰੀ ਹੁਣ ਵੀ ਬੇਨਤੀ ਹੈ ਮਾਨ ਸਾਹਿਬ ਤੁਹਾਨੂੰ ਕਿ ਦੋ ਸਾਲ ਅਜੇ ਵੀ ਤੁਹਾਡੇ ਕੋਲ ਬਚੇ ਆ, ਹੁਣ ਹੀ ਸ਼ਹੀਦ ਭਗਤ ਸਿੰਘ ਦੀ ਸੋਚ ਦੇ ਉੱਤੇ ਪਹਿਰਾ ਦੇ ਦਿਓ। ਪੰਜਾਬ ਪਹਿਲਾਂ ਹੀ ਚਾਰ ਤੋਂ ਪੰਜ ਲੱਖ ਰੁਪਈਏ ਦੇ ਕਰੋੜ, ਚਾਰ ਤੋਂ ਪੰਜ ਲੱਖ ਕਰੋੜ ਦੇ ਕਰਜ਼ੇ ਦੇ ਹੇਠ ਆ ਗਿਆ। ਇਹਦਾ ਬਾਰਡਰ ਖੋਲ੍ਹਣ ਦੇ ਉੱਤੇ ਜ਼ੋਰ ਦਿਓ, ਸਾਰੀਆਂ ਪਾਰਟੀਆਂ ਵਾਲੇ ਰਲ ਕੇ ਇੱਥੋਂ ਸਾਡਾ ਇੰਡੋ ਪਾਕ ਵਪਾਰ ਚੱਲੇ, ਜਿਹਦੇ ਨਾਲ ਪੰਜਾਬ ਖੁਸ਼ਹਾਲ ਹੋ ਸਕਦਾ ਵਾ, ਸਾਡਾ ਕਰਜ਼ਾ ਲੱਥੇ, ਸਾਡੇ ਨੌਜਵਾਨ ਜਿਹੜੇ ਉਹ ਕ੍ਰਿਮੀਨਲ ਬਣਨ ਤੋਂ ਬਚਣ, ਸਾਡੇ ਨੌਜਵਾਨ ਨਸ਼ਿਆਂ ਤੋਂ ਬਚਣ, ਬੱਚੇ ਕੰਮ ਕਰਨ, ਇੱਜ਼ਤ ਮਾਣ ਵਾਲਾ ਉਹਨਾਂ ਨੂੰ ਕੰਮ ਮਿਲੇ। ਵਿਰੋਧੀ ਪਾਰਟੀਆਂ ਨੂੰ ਵੀ ਇਸ ਮੁੱਦੇ ਦੇ ਉੱਤੇ ਗੰਭੀਰਤਾ ਨਾਲ ਸੋਚਣਾ ਪਊਗਾ। ਟੀਚਾ ਵਿਰੋਧੀਆਂ ਦਾ ਵੀ ਇਹ ਨਹੀਂ ਹੋਣਾ ਚਾਹੀਦਾ ਕਿ ਪੰਜਾਬ 'ਚ ਸਰਕਾਰ ਕਿਵੇਂ ਬਣਾਉਣੀ ਆ, ਮੁਫਤਖੋਰੀ ਦੇ ਲਾਲਚ ਦੇ ਕੇ ਪੰਜਾਬ ਨੂੰ ਹੋਰ ਤਬਾਹ ਕਿਵੇਂ ਕਰਨਾ ਵਾ। ਟੀਚਾ ਇਹ ਹੋਣਾ ਚਾਹੀਦਾ ਕਿ ਪੰਜਾਬ ਬਚਾਉਣਾ ਕਿਵੇਂ ਆ, ਪੰਜਾਬ ਨੂੰ ਇਸ ਦੌਰ ਦੇ ਵਿੱਚੋਂ ਕਿੱਦਾਂ ਕੱਢਣਾ ਵਾ। ਇਸ ਸਾਰੇ ਦੇ ਉੱਤੇ ਫੋਕਸ ਕਰਨ ਦੀ ਲੋੜ ਹੈ, ਇਸ ਸਾਰੇ ਦੇ ਉੱਤੇ ਅੱਜ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਮੈਂ ਫਿਰ ਫੇਰ ਅਖੀਰ ਦੇ ਵਿੱਚ ਤੁਹਾਨੂੰ ਕਹਿਣਾ ਵਾਂ ਕਿ ਦੋ ਸਾਲ ਅਜੇ ਵੀ ਤੁਹਾਡੇ ਕੋਲ ਬਚੇ ਆ, ਆਪਣੀ ਚੰਗੀ ਛਾਪ ਛੱਡੋ। ਦੋ ਸਾਲਾਂ ਦੇ ਵਿੱਚ ਸੁਧਾਰਨ ਤੇ ਕੋ ਆਵੇ ਤੇ ਮੇਰਾ ਖਿਆਲ ਆ ਵੀ ਦੋ ਮਹੀਨੇ ਬੜੇ ਹੁੰਦੇ ਆ। ਦੋ ਸਾਲਾਂ ਦੇ ਵਿੱਚ ਵੀ ਪੰਜਾਬ ਬਹੁਤ ਜ਼ਿਆਦਾ ਸੁਧਰ ਸਕਦਾ। ਇਹਦੇ ਕੋਲ ਆਪਣੇ ਸਰੋਤ ਨੇ ਰੈਵਨਿਊ ਦੇ, ਇਹਦੇ ਨਾਲ ਵਪਾਰ ਖੁੱਲ੍ਹਣ ਨਾਲ ਸਾਡਾ ਸਾਰਾ ਪੰਜਾਬ ਖੁਸ਼ਹਾਲ ਹੋ ਸਕਦਾ ਵਾ। ਇਹਨਾਂ ਚੀਜ਼ਾਂ ਦੇ ਉੱਤੇ ਫੋਕਸ ਕਰੋ, ਨਾ ਕਿ ਇੱਕ ਦੂਜੇ ਨੂੰ ਸਿਰਫ ਭੰਡੀ ਪ੍ਰਚਾਰ ਤੋਂ, ਗਾਲਾਂ ਕੱਢਣ ਤੋਂ, ਵਿਰੋਧੀਆਂ ਨੂੰ ਗਾਲਾਂ ਕੱਢ ਲਈਆਂ, ਵਿਰੋਧੀ ਵਿਰੋਧੀਆਂ ਨੇ ਤੁਹਾਨੂੰ ਭੰਡ ਦਿੱਤਾ।
ਇਹਦੇ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋ ਰਿਹਾ। ਪੰਦਰਾਂ ਵੀਹ ਸਾਲ ਤੋਂ ਪੰਜਾਬ ਉੱਜੜ ਗਿਆ ਵਾ। ਮੇਰੀ ਸਾਰੇ ਪਾਰਟੀਆਂ ਵਾਲਿਆਂ ਨੂੰ ਬੇਨਤੀ ਆ ਕਿ ਮੇਨ ਪੰਜਾਬ ਦੇ ਜਿਹੜੇ ਕੰਮ ਕਰਨ ਵਾਲੇ ਆ, ਇੱਕ ਦੂਜੇ ਨੂੰ ਮਾੜਾ ਚੰਗਾ ਬੋਲਣ ਨਾਲੋਂ ਇਹਨਾਂ ਦੇ ਉੱਤੇ ਜ਼ੋਰ ਦਿੱਤਾ ਜਾਵੇ ਕਿ ਪੰਜਾਬ ਬਚਾਉਣਾ ਕਿੱਦਾਂ ਵਾ, ਪੰਜਾਬ ਦੇ ਵਿੱਚ ਸਹੀ ਅਗਵਾਈ ਕਿਸ ਤਰ੍ਹਾਂ ਦੇਣੀ ਆ, ਪੰਜਾਬ ਨੂੰ ਖੁਸ਼ਹਾਲ ਕਿਸ ਤਰ੍ਹਾਂ ਬਣਾਉਣਾ ਵਾ। ਸਾਰੇ ਮਿਲ ਕੇ ਇਹਦੇ ਉੱਤੇ ਕੰਮ ਕਰੀਏ। ਪੰਜਾਬ ਅੱਜ ਵੀ ਉੱਜੜ ਰਿਹਾ, ਇਕੱਲਾ ਇਹਨਾਂ ਬਿਆਨਾਂ ਦੇ ਨਾਲ, ਇਹਨਾਂ ਹੁਕਮਾਂ ਦੇ ਨਾਲ ਕੁਝ ਨਹੀਂ ਹੋਣਾ। ਇਹਨਾਂ ਨੂੰ ਇੰਪਲੀਮੈਂਟ ਵੀ ਕਰੋ ਤੇ ਜਿਹੜਾ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਵੀ ਦਿਓ।